ਆ ਘੋੜੇ ਦੀ ਨਾ ਬਿੱਗ ਡੀਲ ਹੋਈ ਆ ਹੁਣੇ ਹੁਣੇ। ਮਹਾਰਾਸ਼ਟਰ ਚੋਂ ਪਹੁੰਚਿਆ ਦਸਮੇਸ਼ ਸਟੱਡ ਫਾਰਮ ਤੇ ਪਿੰਡ ਸੂਰੇ ਵਾਲੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ 'ਚ, ਬਾਈ ਸਿਮਰੇ ਹੋਰਿਆਂ ਕੋਲੇ ਤੇ ਅਰਮਾਨ ਸਰਪੰਚ ਕੋਲੇ, ਬਾਈ ਬੂਟੇ ਹੋਰਿਆਂ ਕੋਲੇ। ਇਹ ਬਾਈ ਘੋੜਾ ਨਹੀਂ ਹੈ ਤਾਂ ਵਛੇਰਾ ਹੀ, ਇਹਦਾ ਨਾਮ ਆ ਸੰਗਰਾਮ। ਦੋ ਦੰਦ ਹੋ ਗਿਆ। ਕੱਦ ਇਹਦਾ ਬਾਈ 64 ਇੰਚ ਆ। ਬਾਪ ਦੀ ਗੱਲ ਕਰੀਏ, ਬਾਪ ਦਾ ਨਾਮ ਆ ਰੋਬਨ ਸਟਾਰ। ਤੇ ਜੇ ਫਿਰ ਦਾਦੇ ਦੀ ਗੱਲ ਕਰੀਏ ਤੇ ਦਾਦਾ ਹੈਗਾ ਦੁਨੀਆ ਦਾ ਮਸ਼ਹੂਰ ਫੇਮਸ ਘੋੜਾ ਕਾਲਾ ਕਾਂਟਾ। ਮਾਂ ਵਾਲੇ ਪਾਸੇ ਗੱਲ ਕਰੀਏ, ਮਾਂ ਦਾ ਨਾਮ ਸੀ ਜੋਤੀ, 63 ਇੰਚ ਦੀ ਘੋੜੀ ਸੀਗੀ ਮਾਰਵਾੜੀ, ਸਵੇਦੀਆ ਮੱਟ ਵਾਲੇ ਘੋੜੇ ਦੀ ਸੀਗੀ ਇਹਦੀ ਮਾਂ। ਦੋ ਬਲੱਡ ਲਾਈਨਾਂ ਇਹਦੇ ਚ ਬਈ, ਇੱਕ ਬਲੱਡ ਲਾਈਨ ਕਾਂਟੇ ਵਾਲੀ ਆ, ਦੂਜੀ ਸਵੇਦੀਆ ਮੱਟ ਲਾਈਨ ਆ। ਤੇ ਬਾਕੀ ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਕਾਂਟੇ ਦਾ ਦੂਜਾ ਰੂਪ ਹੀ ਹੈ ਇਹ ਘੋੜਾ, ਕੰਨ ਕਨੌਤੀ ਦਾ, ਖੜਨੀ ਦਾ ਤੇ ਸੁਭਾਅ ਦਾ। ਭੁਲੇਖਾ ਤੁਸੀਂ ਕਾਂਟੇ ਦਾ ਹੀ ਖਾ ਜਾਓਗੇ। ਫੀਸ ਵੈਸੇ ਤਾਂ ਬਾਈਆਂ ਨੇ 51,000 ਰੁਪਈਆ ਰੱਖੀ ਆ, ਪਰ ਕੋਈ ਗੱਲ ਨਹੀਂ, ਮਾਣ ਤਾਣ ਕਰਾ ਦਿਆਂਗੇ, ਕਿਉਂਕਿ ਆਪਣੇ ਬਾਈਆਂ ਨਾਲ ਅੱਜ ਦੇ ਲਿੰਕ ਨਹੀਂ, ਤੀਜੀ ਪੀੜ੍ਹੀ 'ਚ ਆ ਗਿਆ ਅਰਮਾਨ ਸਰਪੰਚ। ਕੰਨ ਚੈੱਕ ਕਰੋ, ਕੰਨਾਂ ਦੀ ਕੁੰਡੀ, ਬਰੀਕੀ ਕੰਨਾਂ ਦੀ ਵੇਖ ਕੇ ਯਾਰ ਨਾ ਤੁਸੀਂ ਘੋੜੇ ਕੋਲੇ ਜਾ ਕੇ ਕੰਨ ਤੇ ਖੜਨੀ ਵੇਖ ਕੇ ਦੀਵਾਨੇ ਹੋ ਜਾਓਗੇ ਘੋੜੇ ਦੇ। ਜਿਹੜੀ ਤੁਹਾਨੂੰ ਤੀਜੀ ਪੀੜ੍ਹੀ ਦੀ ਗੱਲ ਕਰਦਾ ਸੀ ਨਾ, ਕਿਉਂਕਿ ਜਿਹੜਾ ਅਰਮਾਨ ਦਾ ਦਾਦਾ ਨਾ ਜਸਵੀਰ ਸਿੰਘ ਮਿੱਠੂ ਸਰਪੰਚ, ਉਹ ਬੰਦੇ ਤੋਂ ਆਪਾਂ ਉਦੋਂ 11-12 ਕੁ ਸਾਲ ਦੇ ਸੀਗੇ, ਬਲਦ ਲੈ ਕੇ ਆਉਂਦੇ ਰਹੇ ਆ। ਬਾਈਆਂ ਦਾ ਪੁਰਾਣਾ ਵਪਾਰ ਦਾ ਕੰਮ ਵੀ ਆ। ਪਹਿਲਾਂ ਦਾਦੇ ਨੇ ਬਲਦਾਂ ਦਾ ਕੰਮ ਕਰਿਆ, ਫਿਰ ਘੋੜੀਆਂ ਦਾ ਵਪਾਰ ਵੀ ਨਾਲ ਨਾਲ ਕਰਿਆ, ਫਿਰ ਬਾਈ ਸਿਮਰੇ ਵਰਗਿਆਂ ਨੇ, ਬੂਟੇ ਵਰਗਿਆਂ ਨੇ ਕਰਿਆ। ਅੱਜ ਕੱਲ੍ਹ ਵਪਾਰ ਅਰਮਾਨ ਸਰਪੰਚ ਵੀ ਨਾਲ ਹੱਥ ਵਟਾਉਂਦਾ। ਸਾਫ ਸੁਥਰਾ ਵਪਾਰ ਆ ਬਾਈਆਂ ਦਾ ਤੇ ਚੰਗੇ ਲੀਡਰਾਂ ਨਾਲ ਬਹਿਣੀ ਉੱਠਣੀ ਵੀ ਆ, ਡਿੰਪੀ ਢਿੱਲੋਂ ਕਿਆਂ ਨਾਲ। ਨਾਲ ਨਾਲ ਪਿੰਡ ਦੀ ਸਰਪੰਚੀ ਵੀ ਕਰੀ ਆ ਬਾਈਆਂ ਨੇ ਤੇ ਸਰਪੰਚੀ ਵੇਲੇ ਕਰੇ ਕੰਮ ਅੱਜ ਵੀ ਬੋਲਦੇ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਤ ਆ ਜਸਵੀਰ ਸਿੰਘ ਮਿੱਠੂ ਸਰਪੰਚ। ਬਾਕੀ ਗੱਲਾਂ ਬਾਤਾਂ ਜਿਹੜੀਆਂ ਕੋਈ ਵੀ ਹੋਣਗੀਆਂ, ਇੰਟਰਵਿਊ 'ਚ ਆ ਜਾਓ, ਜੁੜੇ ਰਹੋ। ਇੰਟਰਵਿਊ 'ਚ ਗੱਲਾਂ ਕਰਦੇ ਆ ਅਰਮਾਨ ਸਰਪੰਚ ਨਾਲ ਤੇ ਮਿੱਠੂ ਸਰਪੰਚ।
ਸੂਰੇ ਵਾਲੇ ਪਿੰਡ ਦੇ ਵਿੱਚ ਬੈਠੇ ਆ ਮਿੱਤਰੋ ਅੱਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਸਾਡੇ ਪਿੰਡਾਂ ਦੇ ਨੇੜੇ ਹੀ ਆ। ਤੇ ਜਿਹੜਾ ਭਰਾ ਆਪਣੇ ਨਾਲ ਬੈਠਾ ਅਰਮਾਨ ਸਰਪੰਚ, ਵੈਸੇ ਤਾਂ ਸੋਸ਼ਲ ਮੀਡੀਆ ਤੇ ਬਾਈ ਵੀ ਪੇਜ ਚਲਾਉਂਦਾ, ਤੁਸੀਂ ਤਕਰੀਬਨ ਸਾਰੇ ਘੋੜੀਆਂ ਵਾਲੇ ਜਾਣਦੇ ਹੀ ਆ, ਪਰ ਫੇਰ ਵੀ ਬਾਈ ਨਵਾਂ ਘੋੜਾ ਲੈ ਕੇ ਆਇਆ ਮਾਰਵਾੜੀ, ਤੇ ਬਾਈ ਨੂੰ ਆਪਾਂ ਵਧਾਈਆਂ ਦੇਣ ਆਏ ਸੀਗੇ ਤੇ ਨਾਲੇ ਮੈਂ ਕਿਹਾ ਵੀਡੀਓ ਬਣਾ ਦਈਏ ਬਾਈ ਦੀ। ਬਾਈ ਮਾਰਵਾੜੀ ਘੋੜਾ ਲਿਆਇਆ ਜਿਹਦਾ ਨਾਂ ਸੰਗਰਾਮ, ਰੂਬਨ ਸਟਾਰ ਘੋੜੇ ਦਾ ਬੱਚਾ ਤੇ ਕਾਲੇ ਕਾਂਟੇ ਦਾ ਪੋਤਾ ਤੇ ਬਹੁਤ ਹੀ ਸ਼ਾਂਤ ਸੁਭਾਅ ਦਾ ਬੱਚਾ। ਤੇ ਬੱਚਾ ਮੈਂ ਤਾਂ ਕਿਹਾ ਬਾਈ ਕਿਉਂਕਿ ਹਜੇ ਦੋ ਦੰਦ ਹੀ ਆ। ਜਿੰਨਾ ਚਿਰ ਬਾਈ ਘੋੜਾ ਕੋਈ ਵੀ ਆ 5 ਸਾਲ ਤੋਂ ਪਾਰ ਨਹੀਂ ਹੁੰਦਾ, ਓਨਾ ਚਿਰ ਉਹ ਸਹੀ ਆਪਦੀ ਪੂਰੀ ਕੰਡੀਸ਼ਨ 'ਚ ਨਹੀਂ ਆਉਂਦਾ, ਘੋੜਾ ਨਹੀਂ ਬਣਦਾ, ਕੱਦ ਕਾਠ ਨਹੀਂ ਸਹੀ ਹੁੰਦਾ। ਹਜੇ ਬੱਚਾ। ਤੇ ਬਾਕੀ ਜਿਹੜੀਆਂ ਗੱਲਾਂ ਆਪਾਂ ਬਾਈ ਅਰਮਾਨ ਸਰਪੰਚ ਨਾਲ ਕਰਾਂਗੇ, ਨਾਲ ਉਹਦੇ ਦਾਦਾ ਜੀ ਬੈਠੇ ਆ ਜਸਵੀਰ ਸਿੰਘ ਸਰਪੰਚ, ਇਹ ਬਾਈ ਦਾ ਬ੍ਰਦਰ ਆ, ਇਹ ਵੀ ਬ੍ਰਦਰ ਆ ਤੇ ਇਹ ਫਾਦਰ ਸਾਹਿਬ ਆ ਬਾਈ ਅਰਮਾਨ ਸਰਪੰਚ ਦੇ। ਬਾਈ ਅਕਸਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਪਹਿਲਾਂ ਸਰਪੰਚ ਸਾਹਿਬ ਬਾਰੇ ਦੱਸ ਦਿੰਦਾ। ਸਰਪੰਚ ਸਾਹਿਬ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਬੰਦੇ ਆ। ਮੈਨੂੰ ਲੱਗਦਾ ਪਿਛਲੀਆਂ ਹੋ ਸਕਦਾ 2-3 ਪੀੜ੍ਹੀਆਂ ਇਹਨਾਂ ਦੀਆਂ ਸ਼੍ਰੋਮਣੀ ਅਕਾਲੀ ਦਲ 'ਚ ਹੀ ਹੁਣ, ਕਿਉਂਕਿ ਪਹਿਲਾਂ ਸਰਪੰਚ ਸਾਹਿਬ ਰਹੇ ਅਕਾਲੀ ਦਲ 'ਚ, ਫਿਰ ਬਾਈ ਹੋਰੀ ਰਹੇ ਬੂਟੇ ਵਰਗੇ, ਤੇ ਹੁਣ ਅਰਮਾਨ ਸਰਪੰਚ ਵੀ ਅਕਾਲੀ ਦਲ 'ਚ ਹੀ ਰਿਹਾ। ਹਾਂ ਠੀਕ, ਇੱਕ ਗੱਲ ਦੱਸ ਦਿਆਂ ਬਈ ਜਿਵੇਂ ਹੀ ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ ਪਾਰਟੀ ਬਦਲ ਕੇ ਹੋਰ ਪਾਰਟੀ 'ਚ ਗਏ ਤਾਂ ਸਰਪੰਚ ਸਾਹਿਬ ਹੋਰਾਂ ਨੇ ਫੇਰ ਵੀ ਮਦਦ ਬਾਈ ਡਿੰਪੀ ਢਿੱਲੋਂ ਦੀ ਕਰੀ। ਤੇ ਬਾਕੀ ਹੁਣ ਆਪਾਂ ਆਉਣੇ ਆ ਘੋੜੀਆਂ ਵਾਲੇ ਪਾਸੇ, ਅਰਮਾਨ ਨਾਲ ਕਰਦੇ ਆ ਗੱਲਾਂ। ਇੰਨੀ ਕੁ ਤੁਹਾਨੂੰ ਗੱਲ ਬਈ ਤਾਂ ਵਾਕਫ ਕਰਾਈ ਕਿਉਂਕਿ ਜਿਹੜੇ ਪੁਰਾਣੇ ਅਕਾਲੀ ਦਲ ਦੇ ਲੀਡਰ ਆ ਉਹ ਸਰਪੰਚ ਸਾਹਿਬ ਨੂੰ ਅਕਸਰ ਹਰੇਕ ਬੰਦਾ ਜਾਣਦਾ। ਤੇ ਫਿਰ ਬਈ ਜਿਹੜੇ ਲੀਡਰਾਂ ਦੀਆਂ ਮਾਰਵਾੜੀ ਘੋੜੀਆਂ ਰੱਖੀਆਂ ਤੇ ਤੁਹਾਡਾ ਬਈ ਘੋੜੀਆਂ ਮੇਟ ਕਰਾਉਣ ਦਾ ਵੀ ਇੱਥੋਂ ਹੱਕ ਆ, ਤੇ ਨਾਲੇ ਸਰਪੰਚ ਸਾਹਿਬ ਤੁਹਾਨੂੰ ਫੀਸ 'ਚ ਵੀ ਲੈਸ ਕਰਾ ਦੂਗਾ। ਅਰਮਾਨ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਪਣੇ ਫਾਰਮ 'ਤੇ, ਦਸ਼ਮੇਸ਼ ਸਟੱਡ ਫਾਰਮ 'ਤੇ ਆਉਣ 'ਤੇ।
ਧੰਨਵਾਦ ਬਾਈ ਤੁਹਾਡਾ ਵੀ, ਤੁਸੀਂ ਮੌਕਾ ਦਿੱਤਾ ਆਪਾਂ ਨੂੰ। ਤੇ ਬਾਈ ਜਿਹੜਾ ਇਹ ਘੋੜਾ ਹਨਾ, ਇਹ ਲੈਣ ਦਾ ਸਬੱਬ ਕਿਵੇਂ ਬਣਿਆ?
ਹਾਂਜੀ,
ਕਿਉਂਕਿ ਬਾਹਲੀ ਮੈਂ ਲੰਮੀ ਗੱਲ ਨਹੀਂ ਜਾਂਦਾ, ਤਕਰੀਬਨ ਹਰ ਘੋੜੀਆਂ ਵਾਲਾ ਤੁਹਾਨੂੰ ਜਾਣਦਾ ਬਈ ਬਾਈਆਂ ਦਾ ਵਪਾਰ ਆ ਉਹ ਵੀ ਸਾਫ਼ ਸੁਥਰਾ।
ਬਿਲਕੁਲ ਜੀ।
ਤਿੰਨ ਪੀੜ੍ਹੀਆਂ ਹੋ ਗਈਆਂ, ਪਹਿਲਾਂ ਸਰਪੰਚ ਸਾਹਿਬ ਨੇ ਵਪਾਰ ਕਰਿਆ, ਫਿਰ ਬਾਈ ਬੂਟੇ ਹੋਰਾਂ ਨੇ, ਹੁਣ ਨਾਲ ਬਾਈ ਅਰਮਾਨ ਵੀ ਵਪਾਰ ਕਰਦਾ। ਸਾਫ਼ ਸੁਥਰਾ ਬਾਈ ਕੰਮ ਕਰਦੇ ਆ ਬਾਈ। ਆਪਾਂ ਇਹਨਾਂ ਤੋਂ ਆਪ ਇੱਕ ਵਛੇਰੀ ਲੈ ਕੇ ਗਏ ਆ, ਕੱਲਾਂ ਵਾਲੇ ਚੇਤਕ ਘੋੜੇ ਦੀ ਆ ਵਛੇਰੀ। ਜਿਵੇਂ ਬਾਈਆਂ ਨੇ ਆਖ ਕੇ ਦਿੱਤੀ ਸੀ ਉਵੇਂ ਹੀ ਬਿਲਕੁਲ ਵਛੇਰੀ ਨਿਕਲੀ ਆ। ਤੇ ਜਾਣ ਸਾਰ ਹੀ ਸਾਨੂੰ 50,000 ਨਫੇ ਨਾਲ ਬੰਦਾ ਖਰੀਦਦਾ ਸੀ, ਪਰ ਅਸੀਂ ਉਹ ਵੇਚੀ ਨਹੀਂ, ਰੱਖਣੀ ਆ ਘਰੇ ਕਿਉਂਕਿ ਬਾਹਲੀ ਚੰਗੀ ਵਛੇਰੀ ਆ। ਤੇ ਬਾਈ ਘੋੜੀਆਂ ਤਾਂ ਅਕਸਰ ਹਨਾ ਤੁਸੀਂ ਲੈਣ ਦੇਣ ਕਰਦੇ ਹੀ ਆ, ਤੇ ਪਿੱਛੇ ਜੇ ਨੁਗਰਾ ਘੋੜਾ ਵੀ ਇੱਕ ਲਿਆਂਦਾ ਸੀ, ਉਹ ਫਿਰ ਮੈਨੂੰ ਲੱਗਦਾ ਤੁਸੀਂ ਵੇਚਤਾ ਹਨਾ?
ਹਾਂਜੀ ਹਾਂਜੀ। ਹਾਂਜੀ, ਉਹ ਦੇਤਾ ਜੀ। ਘੋੜੇ ਤਾਂ ਜੀ ਅਸੀਂ 2015-16 ਤੋਂ ਹੀ ਘੋੜਾ ਛੱਡਿਆ ਸੀਗਾ, ਬਿੱਲਾ ਘੋੜਾ ਸੀਗਾ ਆਪਣੇ ਕੋਲੇ ਜੀ ਉਦੋਂ ਪਹਿਲਾਂ।
ਅੱਛਾ,
ਅਤੇ ਪਹਿਲਾਂ ਘਰ ਦੇ ਵਿੱਚ ਘੋੜਾ ਰਿਹਾ ਹੀ ਹੈ ਜੀ। ਹੁਣ ਹੀ 7-8 ਸਾਲ ਹੋ ਗਏ ਘੋੜਾ ਨਹੀਂ ਰੱਖਿਆ ਜੀ ਪਰਮਾਨੈਂਟ। ਅਤੇ ਹੁਣ ਸੋਚਿਆ ਵੀ ਘੋੜਾ, ਸਾਰੇ ਵੀਰ ਭਰਾ ਆਉਂਦੇ ਸੀਗੇ ਘੋੜੀਆਂ ਖਰੀਦਣ ਵਾਲੇ ਅਤੇ ਹਰੇਕ ਬੰਦਾ ਹੀ ਆ ਕੇ ਇਹ ਗੱਲ ਕਹਿੰਦਾ ਸੀ ਵੀ ਯਾਰ ਘੋੜੇ ਰੱਖੋ।
ਠੀਕ ਆ।
ਕਿਉਂਕਿ
ਬਾਕੀ ਬਾਈ ਜਦੋਂ ਘੋੜੀਆਂ ਆਪਾਂ ਬਾਹਰੋਂ ਕਈ ਵਾਰੀ ਖਾਲੀ ਲਿਆਉਣੇ ਆ, ਫੇਰ ਲਿਜਾਣੀਆਂ ਬਹੁਤ ਔਖੀਆਂ ਹੋ ਜਾਂਦੀਆਂ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਤੇ ਹੁਣ ਫਿਰ ਬਾਈ ਮਾਰਵਾੜੀ ਲਿਆਂਦਾ ਹੈ?
ਹਾਂਜੀ, ਮਾਰਵਾੜੀ ਲੈ ਜਾਂਦਾ ਜੀ।
ਠੀਕ ਆ। ਤੇ ਬਾਈ ਸਬੱਬ ਕਿਵੇਂ ਬਣਿਆ ਘੋੜੇ ਲੈਣ ਦਾ ਫਿਰ, ਇੰਨੀ ਵਾਟੋਂ ਕਿਵੇਂ ਦੱਸ ਪਈ ਜਿਹੜਾ ਮਹਾਰਾਸ਼ਟਰ ਚੋਂ ਲਿਆਂਦਾ?
ਸਬੱਬ ਤਾਂ ਜੀ ਉਹ ਉੱਥੇ ਰਾਜ ਦਾਦਾ ਜੀ ਹੈ ਜੀ, ਉਹਨਾਂ ਦਾ ਚੰਗਾ ਤਕੜਾ ਫਾਰਮ ਹੈ, ਆਰਟੀ ਸਟੱਡ ਫਾਰਮ ਹੈ।
ਅੱਛਾ।
ਅਤੇ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਜੀ ਸਾਡੀ।
ਅੱਛਾ।
ਅਤੇ ਉਹਨਾਂ ਨੂੰ ਮੈਂ ਕੁਦਰਤੀ ਬੈਠੇ ਬੈਠਿਆਂ ਤੋਂ ਫੋਨ ਲਾ ਲਿਆ, ਵੈਸੇ ਹੀ ਨੋਰਮਲੀ।
ਅੱਛਾ।
ਅਤੇ ਉਹਨਾਂ ਨੇ ਮੈਨੂੰ ਘੋੜੇ ਦੀ ਫੋਟੋ ਪਾ ਤੀ, ਕਹਿੰਦੇ ਵੀ ਤੁਹਾਨੂੰ ਘੋੜਾ ਦੇ ਦਿੰਦੇ ਹਾਂ। ਅਤੇ ਬਸ ਉਵੇਂ ਹੀ ਸਾਨੂੰ ਘੋੜਾ ਚੰਗਾ ਲੱਗਿਆ ਜੀ, ਬਸ ਗੱਲਬਾਤ ਹੁੰਦਿਆਂ ਤੋਂ ਅਤੇ ਇੱਕ ਦਿਨ ਦੇ ਵਿੱਚ ਹੀ ਡੀਲ ਕਨਫਰਮ ਹੋ ਗਈ।
ਬਿੱਗ ਬਲਾਸਟ ਆ।
ਹਾਂਜੀ, ਕਹਿ ਸਕਦੇ ਹਾਂ ਜੀ।
ਇੱਕ ਗੱਲ ਦੱਸਦਾ ਬਾਈ ਤੁਹਾਨੂੰ, ਬਿੱਗ ਬਲਾਸਟ ਹੋਇਆ ਘੋੜੇ ਦਾ, ਬਹੁਤ ਰੁਪਈਆਂ ਚ ਆਇਆ, ਕਿਉਂਕਿ ਕਾਂਟੇ ਵਾਲੀ ਲਾਈਨ ਤੁਹਾਨੂੰ ਪਤਾ ਹੀ ਆ। ਤੇ ਜਿਹੜਾ ਬਾਈ ਇਹਦਾ ਬਾਪ ਆ ਉਹ ਰਾਜਸਥਾਨ ਚ ਆ?
ਉਹ ਰਾਜਸਥਾਨ ਦੇ ਵਿੱਚ ਹੈ ਜੀ, ਰੂਬਨ ਸਟਾਰ ਹੈ। ਇੱਕ ਨਾ ਇਹ ਘੋੜੇ 'ਤੇ ਮਤਲਬ ਕਾਫੀ ਪੰਜਾਬ ਦੇ ਬੰਦੇ ਇਹਨੂੰ ਲੈਣਾ ਚਾਹੁੰਦੇ ਸੀ ਅਤੇ ਕਾਫੀ ਬੰਦਿਆਂ ਨੇ ਉਹਨਾਂ ਨੂੰ ਚੰਗੀ ਔਫਰ ਵੀ ਦਿੱਤੀ ਅਤੇ ਪਰ ਉਹਨਾਂ ਨੇ ਚਲੋ ਆਪਣੇ ਘਰ ਦਾ ਇਹਦਾ ਦਾਣਾ ਪਾਣੀ ਸੀ ਅਤੇ ਆਪਣੇ ਘਰੇ ਆਇਆ।
ਅੱਛਾ। ਹੂੰ।
ਇਹ ਘੋੜੇ ਦੇ ਪਿੱਛੇ ਕਾਫੀ ਬੰਦੇ ਲੱਗੇ ਹੋਏ ਸੀ ਪੰਜਾਬ ਦੇ ਜੀ।
ਠੀਕ ਆ। ਕਿੰਨੀ ਉਮਰ ਆ ਬਾਈ ਇਹਦੀ?
ਇਹ ਦੋ ਦੰਦ ਹੋ ਗਿਆ ਜੀ।
ਹੋਊਗਾ 27 28 ਮਹੀਨਿਆਂ ਦਾ ਕਿ ਜ਼ਿਆਦੇ?
ਨਹੀਂ, ਜ਼ਿਆਦੇ ਹੈ ਜੀ, ਇਹ 33 34 ਮਹੀਨਿਆਂ ਦਾ ਹੋ ਗਿਆ ਜੀ।
ਅੱਛਾ।
ਜੀ।
ਤੇ ਕਿੰਨਾ ਕੱਦ ਕਰ ਗਿਆ ਬਾਈ ਹੁਣ?
ਕੱਦ 64 ਇੰਚ ਕਰ ਗਿਆ ਜੀ, ਪੂਰਾ 64 ਇੰਚ ਫੱਟੀ ਵਾਲਾ ਕਰ ਗਿਆ ਜੀ।
ਪੂਰਾ ਹੈ? ਤੇ ਬਾਈ ਤੁਸੀਂ ਇੱਥੇ ਲਿਆ, ਕੈ ਦਿਨ ਹੋ ਗਏ ਲਿਆਂਦੇ ਨੂੰ ਹੁਣ?
ਇਹ 11 12 ਤਰੀਕ ਨੂੰ ਹੀ ਆਇਆ ਜੀ।
ਅੱਛਾ, ਫਿਰ ਤਾਂ ਹਫਤਾ ਕੀ ਹੋਇਆ।
ਹਾਂ ਹਾਂਜੀ, ਹਫ਼ਤਾ ਕੀ ਹੋਇਆ ਜੀ।
ਠੀਕ ਆ। ਤੇ ਆ ਕੇ ਇੱਥੇ ਬਾਈ ਘੋੜੀਆਂ ਮੇਟ ਕਰਾਤੀਆਂ?
ਹਾਂਜੀ, ਹੋ ਗਿਆ ਜੀ, ਦੋ ਤਿੰਨ ਘੋੜੀਆਂ ਮਿਲਾਂਗੇ।
ਠੀਕ ਹੈ। ਕਿੰਨੀ ਫੀਸ ਲੈਂਦੇ ਆ ਬਾਈ?
ਫੀਸ ਤਾਂ 51,000 ਰੱਖੀ ਹੈ ਜੀ, ਬਾਕੀ ਫੀਸ ਦੀ ਕੋਈ ਦਿੱਕਤ ਨਹੀਂ, ਜਿੰਨੀ ਵੀ ਕੋਈ ਅਗਲਾ ਮਾਣ ਤਾਨ ਕਰ ਦਿਆਂਗੇ ਜੀ ਬੰਦੇ ਦਾ, ਕੋਈ ਦਿੱਕਤ ਨਹੀਂ ਜੀ।
ਠੀਕ ਆ। ਠੀਕ। ਤੇ ਇੱਕ ਬਾਈ ਸਰਪੰਚ ਅਕਸਰ ਗੱਲ ਹੁੰਦੀ ਆ ਬਈ ਅਗਲਾ ਇੱਕ ਜਦੋਂ 51,000 ਫੀਸ ਹੋ ਜੇ ਹਨਾ, ਇੱਕ ਵਾਰੀ ਘੋੜਾ ਛੱਡ ਦਿੰਦਾ, ਵੱਧ ਤੋਂ ਵੱਧ ਅਗਲਾ ਦੋ ਵਾਰੀ ਛੱਡ ਦਿੰਦਾ।
ਹਾਂਜੀ, ਬਿਲਕੁਲ ਜੀ।
ਤੂੰ ਮੈਨੂੰ ਆਉਣ ਸਾਰ ਹੀ ਆਖਿਆ ਵੀ ਆਪਾਂ ਘੋੜਾ ਤੀਜੀ ਵਾਰੀ ਵੀ ਛੱਡ ਦਿਆਂਗੇ।
ਹਾਂਜੀ, ਕਈ ਵਾਰੀ ਕੋਈ ਘੋੜੀ ਨਹੀਂ ਵੀ ਰਹਿੰਦੀ ਬੰਦੇ ਦੀ, ਅਤੇ ਕਿਉਂਕਿ ਬਾਈ ਫੀਸਾਂ ਬਹੁਤ ਜ਼ਿਆਦਾ ਹੈ, ਇੰਨੀ ਇੰਨੀ ਫੀਸ ਦੇ ਕੇ ਅਗਲੇ ਦੀ ਫੇਰ ਵੀ ਨਾ ਘੋੜੀ ਗੱਭਣ ਰਹੀ ਤਾਂ ਫਿਰ ਉਹ ਕੋਈ ਗੱਲ ਜੀ ਬਣਦੀ ਨਹੀਂ ਗੀ।
ਹੂੰ। ਹੂੰ। ਠੀਕ ਆ।
ਆਪਾਂ ਨੂੰ ਜੇ ਕਈ ਵਾਰੀ ਕੋਈ ਇੱਕ
ਤੇ ਜਿਹੜੀ ਬਈ ਤੀਜੀ ਵਾਰੀ ਵੀ ਨਾ ਰਹੀ, ਫਿਰ ਉਹ ਘੋੜੀ ਰਹਿੰਦੀ ਵੀ ਨਹੀਂ ਹਨਾ?
ਉਹ ਰਹਿੰਦੀ ਵੀ ਨਹੀਂ ਜੀ। ਹਾਂਜੀ।
ਡਾਕਟਰ ਬਾਈ ਇੱਥੇ ਕਿਹੜੇ ਕਿਹੜੇ ਆਉਂਦੇ ਆ?
ਡਾਕਟਰ ਤਕਰੀਬਨ ਸਾਰੇ ਹੀ ਆ ਜਾਂਦੇ ਆ ਜੀ, ਜਿਵੇਂ ਇੱਕ ਹੁਣ ਆਪਣੇ ਆਸਾ ਬੱਟਰ ਤੋਂ ਹੈ ਜੀ ਡਾਕਟਰ ਗੁਰਜੀਤ, ਉਹ ਆਪਣੇ ਜ਼ਿਆਦਾ ਆਉਂਦੇ ਆ ਜੀ ਹੁਣ, ਬਾਕੀ ਡਾਕਟਰ ਗੁਰਦਿੱਤ ਵੀ ਆ ਜਾਂਦੇ ਆ ਅਤੇ ਨਿਰਮਲ ਡਾਕਟਰ ਹੈ ਜੀ ਬਿਸ਼ਨੰਦੀ ਤੋਂ, ਉਹ ਵੀ ਆ ਜਾਂਦੇ ਆ, ਮਤਲਬ ਸਾਰੇ ਡਾਕਟਰ ਹੀ ਆ ਜਾਂਦੇ ਆ ਜੀ।
ਠੀਕ। ਅੱਛਾ। ਠੀਕ ਹੈ। ਠੀਕ ਹੈ।
ਜੀ।
ਤੇ ਘੋੜੀ ਦੇ ਰੱਖਣ ਦਾ ਪ੍ਰਬੰਧ?
ਰੱਖਣ ਦਾ ਪ੍ਰਬੰਧ ਹੈਗਾ ਜੀ।
ਕਿਉਂਕਿ ਕਈ ਵਾਰੀ ਬਈ ਐਂ ਹੁੰਦਾ ਜਿਵੇਂ ਘੋੜਾ ਮਹਾਰਾਸ਼ਟਰ ਚੋਂ ਆਇਆ, ਹੋ ਸਕਦਾ ਇਹਦੇ ਉਧਰ ਬੱਚੇ ਚੰਗੇ ਆ ਜਾਣ, ਕੋਈ ਆਪਣੀ ਵੀਡੀਓ ਵੇਖ ਕੇ ਬੰਦਾ ਉਧਰੋਂ ਆਉਣਾ ਚਾਹੁੰਦਾ ਹੋਵੇ, ਤੇ ਫਿਰ ਤਾਂ ਕਰਕੇ ਮੈਂ ਤੈਨੂੰ ਪੁੱਛਿਆ ਵੀ ਰੱਖਣ ਦਾ ਪ੍ਰਬੰਧ ਹੈਗਾ?
ਹਾਂਜੀ, ਬਿਲਕੁਲ ਜੀ। ਨਹੀਂ, ਰੱਖਣ ਦਾ ਪ੍ਰਬੰਧ ਪੂਰਾ ਜੀ, ਕੋਈ ਦਿੱਕਤ ਨਹੀਂ ਰੱਖਣ ਦਾ ਜੀ।
ਜੇ ਬਾਈ ਕੋਈ ਦੂਰ ਤੋਂ ਘੋੜੀ ਆਉਂਦੀ ਹੈ 300-400 ਕਿਲੋਮੀਟਰ ਤੋਂ, ਕਿਉਂਕਿ ਜਿਹੜੀ ਮਾਰਵਾੜੀ ਲੈਣੀ ਹੈ ਜੀ ਆ, ਹਰੇਕ
ਜੀ। ਹਾਂਜੀ।
ਜਿਹੜੇ ਘੋੜੇ ਦਾ ਆਸ਼ਕ ਹੋਵੇ ਬੰਦਾ ਉੱਥੇ ਹੀ ਜਾਂਦਾ ਮਗਰ, ਚਾਹੇ ਕਿੰਨੀ ਵਾਰ ਹੀ ਗਿਆ ਉਹ ਘੋੜਾ।
ਬਿਲਕੁਲ ਜੀ।
ਉਹ ਘੋੜੀ ਫਿਰ ਇੱਥੋਂ ਚੈੱਕ ਕਰਾ ਕੇ ਵੀ ਤੋਰ ਸਕਦੇ ਆ?
ਉਹ ਵੀ ਕਰਵਾ ਦਿਆਂਗੇ ਜੀ।
ਠੀਕ ਆ।
ਕੋਈ ਦਿੱਕਤ ਨਹੀਂ ਉਹ ਵੀ ਜੀ।
ਅੱਛਾ, ਠੀਕ ਆ।
ਹਾਂਜੀ।
ਤੇ ਬਈ ਜਿਹੜਾ ਤੇਰਾ ਸ਼ੌਂਕ ਆ, ਸ਼ੌਂਕ ਤਾਂ ਫਿਰ ਤੈਨੂੰ ਤੇਰੇ ਦਾਦੇ ਤੇ ਬਾਪ ਤੋਂ ਹੀ ਲੱਗਿਆ ਹਨਾ?
ਹਾਂਜੀ, ਸ਼ੌਂਕ ਤਾਂ ਮਤਲਬ ਜਦੋਂ ਸ਼ੁਰੂ ਸ਼ੁਰੂ ਤੋਂ ਹੀ ਘੋੜੀਆਂ ਰਹੀਆਂ ਜੀ ਅਤੇ ਘੋੜੀਆਂ ਦੇ ਵਿੱਚ ਹੀ ਪਲੇ ਆ ਜੀ।
ਕਿਉਂਕਿ ਘਰ 'ਚ ਪਹਿਲਾਂ ਹੀ ਸੀਗੀਆਂ ਘੋੜੀਆਂ। ਹੂੰ। ਠੀਕ ਆ।
ਹਾਂਜੀ।
ਤੇ ਹੁਣ ਬਾਈ ਇਸ ਟਾਈਮ ਘੋੜੀਆਂ ਵਿਕਰੀ ਵਾਲੀਆਂ ਖੜੀਆਂ?
ਹਾਂਜੀ, ਵਿਕਰੀ ਵਾਲੀਆਂ ਘੋੜੀਆਂ ਵੀ ਹੈਗੀਆਂ ਜੀ।
ਕਿੰਨੀਆਂ ਕਾ?
ਵਿਕਰੀ ਵਾਲੇ ਚਾਰ ਕੁ ਜਾਨਵਰ ਹੈਗੇ ਆ ਜੀ ਹੁਣ।
ਅੱਛਾ।
ਅਤੇ ਬਾਕੀ ਮਾਰਵਾੜੀ ਦੂਜੇ ਜਿਹੜੇ ਆਪਣੇ ਬਰੀਡਿੰਗ ਦੇ ਲਈ ਜਾਨਵਰ ਰੱਖੇ ਆ, ਉਹ ਵੀ ਮਤਲਬ ਜੇ ਕੋਈ ਚੰਗੇ ਰੁਪਈਏ ਦੇਊਗਾ, ਕੋਈ ਚੰਗਾ ਗਾਹਕ ਆਊਗਾ ਤਾਂ ਉਹ ਵੀ ਆਪਾਂ ਸੋਚ ਲਾਂਗੇ।
ਹੂੰ। ਅੱਛਾ, ਠੀਕ ਆ।
ਹਾਂਜੀ।
ਇੱਕ ਤੇਰੇ ਕੋਲੇ ਬਾਈ ਉਹ ਦੇਵਰਾਜ ਦੀ ਹੈ ਕਿ ਦਿਲਬਾਗ ਦੀ ਬਹੁਤ ਚੰਗੀ ਘੋੜੀ ਆ ਹਨਾ?
ਉਹ ਦੇਵਰਾਜ ਦੀ ਹੈ ਜੀ।
ਠੀਕ ਆ। ਉਹ ਮਲਾਤੀ ਘੋੜੀ?
ਉਹ ਮਤਲਬ ਦੇਵਰਾਜ, ਹਾਂਜੀ, ਉਹ ਇੱਕ ਸੂਆ ਸੂਈ ਵੀ ਹੈ ਜੀ ਕਾਲੇ ਕਾਂਟੇ ਤੋਂ, ਅਤੇ ਹੁਣ ਦੂਰੀ ਵਾਲੀ ਸਰਤਾਜ ਤੋਂ ਕਵਰ ਕਰਵਾਈ ਹੋਈ ਹੈ ਜੀ।
ਠੀਕ ਹੈ। ਅੱਛਾ, ਠੀਕ ਆ।
ਹਾਂਜੀ।
ਉਹਦਾ ਤਾਂ ਨਹੀਂ ਬਾਈ ਕੋਈ ਵਿਚਾਰ, ਉਹ ਤਾਂ ਰੱਖੀ ਹੈ ਘੋੜੀ?
ਨਹੀਂ, ਉਹਦਾ ਕੇਰਾਂ ਦਾ ਕੋਈ ਨਹੀਂ ਹੈ ਜੀ, ਬਾਕੀ ਜੇ ਕੋਈ ਚੰਗਾ।
ਕਾਂਟੇ ਦੀ ਬੱਚੀ ਵੀ ਇੱਕ, ਉਹ ਦੇਵਰਾਜ ਵਾਲੀ ਦੀ, ਹਾਂ, ਉਹਦੀ ਬੱਚੀ ਸੀਗੀ, ਕਾਂਟੇ ਦੀ ਆ।
ਅੱਛਾ, ਕੰਟ।
ਉਹ ਵੀ ਆਪਣੇ ਕੋਲ ਹੀ ਆ।
ਅੱਛਾ, ਠੀਕ ਆ। ਉਹਦਾ ਕੋਈ ਵਿਚਾਰ ਹੈਗਾ?
ਜੇ ਕੋਈ, ਹਾਂ, ਬਣਾ ਲਾਂਗੇ ਮਨ, ਜੇ ਕੋਈ ਚੰਗਾ ਗਾਹਕ ਹੋਇਆ ਤਾਂ।
ਠੀਕ ਆ।
ਇੱਕ ਪੰਜਾਬ ਦੀ ਆ ਬੱਚੀ ਆਪਣੇ ਕੋਲੇ, ਗੈਰੀ ਵਾਲੇ ਬਾਈ ਦੀ, ਉਸ ਘੋੜੇ ਦੀ ਬੱਚੀ ਆ।
ਅੱਛਾ, ਠੀਕ ਆ। ਠੀਕ ਆ।
ਇੱਕ ਜੈਰਾਜ ਦੀ ਹੈ ਜੀ।
ਠੀਕ। ਇੱਕ ਤੁਹਾਡੇ ਕੋਲੇ ਬਾਈ ਕਿਹੜਾ ਉਹ ਘੋੜਾ ਜਿਹੜਾ ਪਿਛਲੀ ਵਾਰ ਛੂਆਂ ਤੇ ਆਇਆ ਸੀਗਾ ਇੱਥੇ?
ਕੇਸਰ ਗਾਈ,
ਕੇਸਰਗਾ।
ਕੇਸਰੀਆ, ਉਹਦੀ ਤੇਲਗਾ ਕਮਾਇਦਾ ਹਨਾ ਮਸ਼ੇਰੀ?
ਕੇਸਰ ਦੀ ਬੱਚੀ ਆ।
ਹਾਂਜੀ, ਉਹ ਹੈ ਤਾਂ ਤੇਲੀਆ ਕਮੈਤ, ਪਰ ਉਹ ਬਣੂ ਕਾਲੀ ਜੀ।
ਠੀਕ ਆ।
ਉਹ ਮਤਲਬ ਉੱਤੋਂ ਹੀ ਉਹਦਾ ਕਲਰ ਗੋਲਡਨ ਜਿਹਾ ਅਤੇ ਅੰਦਰੋਂ ਉਹ ਮਤਲਬ ਜਿਹੜੇ ਚਮੜੀ ਵਾਲੇ ਵਾਲ ਉਹ ਬਲੈਕ ਆ ਰਹੇ ਆ ਸਾਰੇ।
ਅੱਛਾ, ਠੀਕ ਹੈ।
ਉਹ ਮਤਲਬ ਜਿੰਨੀਆਂ ਵੀ ਸਾਡੇ ਸੁਣਨ ਦੇ ਵਿੱਚ ਗੱਲ ਆਈ ਹੈ ਜੀ, ਮਤਲਬ ਕੇਸਰੀਏ ਤੋਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਘੋੜੀਆਂ ਸੂਈਆਂ, ਮਤਲਬ ਸਾਰੇ ਬੰਦਿਆਂ ਨੇ, ਜਿੰਨੇ ਬੰਦਿਆਂ ਨੇ ਵੀ ਦੇਖੀ ਹੈ ਵੀ ਹਰੇਕ ਬੰਦਾ ਕਹਿੰਦਾ ਵੀ ਯਾਰ ਇਹ ਟੋਪ ਕਲਾਸ ਬੱਚੀ ਇਹ ਤੁਹਾਡੇ ਕੋਲੇ ਆਈ ਹੈ।
ਅੱਛਾ। ਅੱਛਾ। ਅੱਛਾ।
ਉਹ ਘੋੜੀ ਵੀ ਬਿਲਕੁਲ ਨੋਰਮਲ ਘੋੜੀ ਹੈ ਜੀ।
ਹਾਂ, ਨਾਰਮਲ ਆ ਘੋੜੀ।
ਹਾਂਜੀ, ਦਰਮਿਆਨੀ ਘੋੜੀ 'ਤੇ ਬਹੁਤ ਚੰਗੀ ਬੱਚੀ ਹੈ ਜੀ। ਉਹ ਘੋੜੀ ਨੇ ਚਾਰ ਸੂਏ ਸੂਈ ਹੈ ਅਤੇ ਚਾਰੇ ਸੂਏ ਬੱਚੀਆਂ ਹੀ ਦਿੱਤੀਆਂ ਅਤੇ ਸਿਲੇ ਦੇ ਵਿੱਚ ਹੀ ਗੱਭਣ ਰਹਿੰਦੀ ਹੈ ਜੀ।
ਠੀਕ ਹੈ। ਠੀਕ ਹੈ।
ਹੁਣ ਬਾਦਲ ਸਾਹਿਬ ਵਾਲੇ ਘੋੜੇ ਤੋਂ ਮਲਾਈ ਹੋਈ ਹੈ।
ਰਾਜਹੰਸ ਤੋਂ?
ਨਹੀਂ, ਡੇਵਿਡ ਤੋਂ ਜੀ, ਸੰਜਮ ਬਾਦਲ ਜੀ ਦੇ ਕੋਲ ਹੈ, ਉਸ ਤੋਂ ਫੇਰ ਦੁਬਾਰੇ ਮਲਾਈ ਹੋਈ ਹੈ ਜੀ।
ਅੱਛਾ। ਅੱਛਾ। ਉਹਦਾ ਘਰ ਦੇ ਰੱਖੀ ਹੈ ਘੋੜੀ ਹੈ ਨਾ?
ਹਾਂਜੀ, ਉਹ ਬਰੀਡਿੰਗ ਦੇ ਲਈ ਰੱਖੀ ਹੈ, ਉਸ ਤੋਂ ਤਾਂ ਬੱਚੇ ਹੀ ਲੈਣੇ ਆ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਲੈ ਵੀ ਮਿੱਤਰੋ, ਬਾਈਆਂ ਨੇ ਸਟੱਡ ਕਰਤੀ ਓਪਨ। ਵਸ਼ੇਰਾ ਬਹੁਤ ਚੰਗਾ ਬਾਈ, ਚੰਗੀ ਲਾਈਨ ਦਾ, ਕਾਲਾ ਕਾਂਟਾ ਦਾ ਪੋਤਰਾ, ਤੇ ਫੀਸ ਆ ਬਾਈ 51,000। ਬਾਕੀ ਬਾਈ ਕਹਿੰਦੇ ਕੋਈ ਗੱਲ ਨਹੀਂ, ਮਾਨ ਤਾਨ ਵੀ ਤੁਹਾਡਾ ਪੂਰਾ ਕਰਨਗੇ। ਇੱਕ ਬਾਈ ਨੇ ਬਹੁਤ ਵੱਡਾ ਆਫਰ ਦਿੱਤਾ, ਨਹੀਂ ਆਮ ਬਾਈ ਘੋੜਿਆਂ ਵਾਲੇ ਦੋ ਵਾਰੀ ਘੋੜਾ ਛੱਡਦੇ, ਇੱਕ ਵਾਰੀ ਫੀਸ ਤੇ ਤੇ ਇੱਕ ਵਾਰੀ ਉਦੋਂ ਬਾਅਦ ਉਹਦਾ ਵੀ ਤੁਹਾਨੂੰ ਚਾਂਸ ਦਿੱਤਾ ਹੁੰਦਾ। ਤੇ ਬਾਈ ਕਹਿੰਦਾ ਦੋ ਨਹੀਂ, ਆਪਾਂ ਇੱਕ ਹੋਰ ਵੀ ਨਾਲ ਚਾਂਸ ਲਾ ਦਿਆਂਗੇ।
ਇੱਕ ਚੀਜ਼ ਹੋਰ ਵੀ ਹੈ ਜੀ, ਇਹਦੀ ਮਾਂ ਦੀ ਗੱਲ ਆਪਾਂ ਕਰਨੀ ਭੁੱਲ ਗਏ।
ਹਾਂਜੀ। ਹੂੰ।
ਇਹਦੀ ਮਾਂ ਦੇ ਵੀ ਪਟਾ ਹੀ ਹੈ ਜੀ, ਮਤਲਬ ਇਹਦੀ ਮਾਂ ਦੇ ਵੀ ਪਟਾ, ਤਿੰਨ ਪੈਰ ਚਿੱਟੇ, ਉਹ 63 ਇੰਚ ਘੋੜੀ ਹੈ ਉਹ ਇਹਦੇ ਦੋ ਪੈਰ ਚਿੱਟੇ ਜੀ, ਸਵੇਡੀਆ ਮੱਠ ਵਾਲੇ ਘੋੜੇ ਦੀ ਹੈ।
ਇਹਦੇ ਦੋ ਪੈਰ ਚਿੱਟੇ ਆ ਨਾ? ਅੱਛਾ।
ਇਹਦੇ ਫਾਦਰ ਦੇ ਵੀ ਦੋ ਪੈਰ ਚਿੱਟੇ, ਮੱਥੇ ਪਟਾ ਹੈ, ਅਤੇ ਇਹਦੇ ਦਾਦੇ ਦੇ ਵੀ ਉਹ ਤਿੰਨ ਪੈਰ ਚਿੱਟੇ ਮੱਥੇ ਪਟਾ ਹੈ।
ਅੱਛਾ।
ਤੇ ਜਿਹੜਾ ਇਹਦਾ ਪੜਦਾਦਾ ਹੈ, ਉਹਦੇ ਵੀ ਪੱਲਾ ਮੱਥੇ ਪਟਾ ਆਲੀਸ਼ਾਨ ਘੋੜਾ ਹੈ।
ਠੀਕ ਹੈ। ਹਾਂ, ਆਲੀਸ਼ਾਨ, ਆਲੀਸ਼ਾਨ ਲਾਈਨ ਦਾ ਘੋੜਾ ਆ ਗਿਆ।
ਮਤਲਬ ਸਾਰੀ ਲਾਈਨ ਦੇ ਵੀ ਮਤਲਬ ਪਟੇ ਹੀ ਆ, ਮਾਂ ਦੇ ਵੀ, ਪਿਓ ਦੇ ਵੀ, ਤੇ ਅੱਗੇ ਬੱਚੇ ਵੀ ਪਟੇ ਵਾਲੇ ਆਉਣ ਦੀ ਜ਼ਿਆਦਾ ਸੰਭਾਵਨਾ ਜੀ।
ਹੂੰ। ਤੇ ਬਾਕੀ ਬਈ ਤੇਰੀ ਇੱਕ ਆਹ ਗੱਲ ਬਹੁਤ ਵਧੀਆ ਲੱਗੀ ਯਾਰ, ਜਿਹੜਾ ਤੂੰ ਦੋ ਵਾਰੀ ਨਹੀਂ ਤਿੰਨ ਵਾਰੀ ਘੋੜੀ ਆਖਿਆ ਵੀ ਕਵਰ ਕਰਾਉਂਗਾ।
ਆਪਾਂ ਨੂੰ ਜੀ ਅਗਲੇ ਦੀ ਘੋੜੀ ਗੱਭਣ ਰਹਿਣੀ ਚਾਹੀਦੀ ਹੈ ਜੀ। ਚਲੋ ਫੀਸ ਤਾਂ ਕੋਈ ਅਗਲਾ ਕੋਈ ਘੱਟ ਦੇ ਗਿਆ, ਕੋਈ ਵੱਧ ਦੇ ਗਿਆ, ਕਿਉਂਕਿ ਆਪਾਂ ਵੀ ਘੋੜੀਆਂ ਹੋਰ ਘੋੜਿਆਂ ਕੋਲੇ ਲੈ ਕੇ ਜਾਂਦੇ ਹਾਂ, ਮਤਲਬ ਇੰਨੀਆਂ ਇੰਨੀਆਂ ਫੀਸਾਂ ਭਰਦੇ ਆ, ਉਹ ਘੋੜੀਆਂ ਨਹੀਂ ਜਦੋਂ ਗੱਭਣਾਂ ਰਹਿੰਦੀਆਂ ਤੇ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਇੱਕ ਬਈ ਮੈਂ ਤੇਰੀ ਗੱਲ ਵਿੱਚ ਨਿੱਕੀ ਜਿਹੀ ਕੱਟ ਕਰਦਾ, ਕਈ ਵਾਰੀ ਪਤਾ ਕੀ ਹੁੰਦਾ, ਕਈ ਅਗਲਾ ਆਖ ਦਿੰਦਾ ਮੈਂ ਬਈ ਘੋੜਾ ਜਦੋਂ ਇੱਕ ਹੀਟ ਆ ਘੋੜੀ ਦੀ ਬਈ ਤੁਸੀਂ ਚੈੱਕ ਕਰਾਈ ਚੱਲੋ ਹਨਾ, ਜਾਂ ਇੱਕ ਵਾਰੀ ਕਰਾਓ ਜਾਂ ਦੋ ਵਾਰੀ ਕਰਾਓ, ਅਸੀਂ ਘੋੜਾ ਇੱਕ ਵਾਰੀ ਛੱਡਾਂਗੇ।
ਹਾਂਜੀ।
ਉਹ ਜਦੋਂ ਘੋੜੀ ਹੀਟ ਚ ਆਉਂਦੀ ਹੈ ਤੁਸੀਂ ਜੰਪ ਇੱਕ ਹੀ ਦਿਓਗੇ ਕਿ ਦੋ ਵੀ ਛੱਡ ਦਿਓਗੇ?
ਨਹੀਂ, ਉਹ ਡਾਕਟਰ ਸਾਹਿਬ ਦੇ ਦੱਸਣ 'ਤੇ ਹੈ ਜੀ। ਜੇ ਡਾਕਟਰ ਸਾਹਿਬ ਨੇ ਆਖਿਆ ਵੀ ਦੋਵਾਂ ਦੀ ਲੋੜ ਆ ਤਾਂ ਦੋ ਵੀ ਦੇ ਦਿਆਂਗੇ ਜੀ, ਕੋਈ ਦਿੱਕਤ ਨਹੀਂ।
ਠੀਕ ਆ, ਉਹਦੀ ਤੁਹਾਨੂੰ ਕੋਈ ਵਿਚਾਰ ਨਹੀਂ।
ਹਾਂਜੀ। ਨਹੀਂ, ਉਹਦੀ ਕੋਈ ਨਹੀਂ ਜੀ। ਵੀ ਇੱਕ ਹੀਟ ਦੇ ਵਿੱਚ ਮਤਲਬ ਆਪਾਂ ਇੱਕ ਹੀਟ ਦੇ ਵਿੱਚ ਵੀ ਦੋ ਵਾਰੀ ਛੱਡ ਦਿਆਂਗੇ, ਜੇ ਤਿੰਨ ਵਾਰੀ ਲੋੜ ਪੈਂਦੀ ਹੈ ਇੱਕ ਹੀਟ ਦੇ ਵਿੱਚ ਤਿੰਨ ਵਾਰੀ ਵੀ ਛੱਡ ਦਿਆਂਗੇ।
ਠੀਕ ਆ, ਤੇ ਉਹ
ਹਾਂਜੀ, ਆਪਾਂ ਤਿੰਨ ਹੀਟਾਂ ਤੱਕ ਘੋੜਾ ਜਿੰਨੇ ਵਾਰੀ ਮਰਜ਼ੀ ਕੋਈ ਬੰਦਾ ਛੁਡਵਾ ਸਕਦਾ।
ਸਮਝ ਗਿਆ, ਸਮਝ ਗਿਆ, ਸਮਝਣ ਵਾਲੇ ਬੰਦੇ ਸਮਝ ਗਏ ਬਈ।
ਹਾਂਜੀ।
ਜਿਵੇਂ ਪਹਿਲਾਂ ਘੋੜੀ ਸਿਲੇ 'ਚ ਮਿਲਾ ਲਈ, ਕਈ ਵਾਰੀ ਖਾਲੀ ਨਿਕਲ ਗਈ, ਉਦੋਂ ਬਾਅਦ ਵੀ ਦੋ ਚਾਂਸ ਤੁਸੀਂ ਲੈ ਸਕਦੇ ਆ ਦੋ ਹੀਟਾਂ ਤੇ। ਤੇ ਬਾਕੀ ਬਈ ਘੋੜਾ ਚੰਗੀ ਬਲੱਡ ਲਾਈਨ ਦਾ, ਕਾਲੇ ਕਾਂਟੇ ਦਾ ਪੋਤਰਾ, ਅਲੀ ਸ਼ਾਨ ਦਾ ਪੜੋਤਾ, ਤੇ ਉਧਰੋਂ ਜਿਹੜੀ ਮਾਂ ਵਾਲੀ ਲਾਈਨ ਆ ਉਹ ਵੀ ਬਹੁਤ ਚੰਗੀ ਬਲੱਡ ਲਾਈਨ ਆ। ਦੇ ਮੱਠ ਵਾਲੀ ਆ ਬਈ,
ਉਹ ਸਵੇਡੀਆ ਮੱਠ ਵਾਲੇ ਘੋੜੇ ਦੀ ਡਾਇਰੈਕਟ ਘੋੜੀ ਹੈ ਜੀ।
ਸਵੇਰੀਆ ਮੱਠ ਵਾਲੀ,
ਹਾਂਜੀ, ਇਹ ਮਹਾਰਾਜਾ ਮਹਾਂਵੀਰ ਸਿੰਘ ਦਿਉੜਾ ਜੀ ਹੈ ਜੀ, ਜੋਧਪੁਰ ਤੋਂ, ਰਾਜਸਥਾਨ ਦੇ ਵਿੱਚ ਹੀ, ਉਹਨਾਂ ਦੇ ਘਰ ਦਾ ਇਹ ਬਰੀਡ ਹੋਇਆ ਹੋਇਆ।
ਰਾਜਸਥਾਨ 'ਚ। ਅੱਛਾ, ਉੱਥੋਂ ਫਿਰ ਮਹਾਰਾਸ਼ਟਰ ਉੱਠ ਗਿਆ ਸੀ।
ਹਾਂਜੀ, ਉਹਨਾਂ ਕੋਲ। ਹਾਂਜੀ, ਉੱਥੋਂ ਮਹਾਰਾਸ਼ਟਰ ਚਲਾ ਗਿਆ ਸੀ। ਮਤਲਬ ਉਹਨਾਂ ਦਾ ਚੰਗਾ ਤਕੜਾ ਸਟੱਡ ਫਾਰਮ ਹੈ ਅਤੇ ਬਰੀਡਿੰਗ ਵਾਲੀਆਂ ਬਹੁਤ ਚੰਗੀਆਂ ਘੋੜੀਆਂ ਉਹਨਾਂ ਕੋਲ ਜਾਨਵਰ ਰੱਖੇ ਹੋਏ ਆ।
ਠੀਕ ਆ।
ਹਾਂਜੀ, ਬਰੀਡਿੰਗ ਦੇ ਵਿੱਚ।
ਇਹਦਾ ਬਾਈ ਇੱਕ ਬੱਚਾ ਵੀ ਆਇਆ ਹਨਾ
ਹਾਂਜੀ, ਅਬਲਖ ਬੱਚਾ ਆਇਆ ਜੀ ਮਹਾਰਾਸ਼ਟਰ ਦੇ ਵਿੱਚ ਹੀ।
ਆਵਲਾਖੀ ਘੋੜੀ ਤੇ,
ਹਾਂਜੀ, ਅਬਲਖ ਘੋੜੀ 'ਤੇ ਬਹੁਤ ਚੰਗੀ ਹਾਈਟ ਵਾਲਾ ਬੱਚਾ ਆਇਆ।
ਤੇ ਘੋੜੀਆਂ ਹੋਰ ਵੀ ਮੇਟ ਹੈਗੀਆਂ।
ਹਾਂ, ਘੋੜੀਆਂ 6-7 ਘੋੜੀਆਂ ਅਗਲੇ ਮਹੀਨੇ ਸੂਣ ਵਾਲੀਆਂ ਜੀ ਇਸ ਦੀਆਂ।
ਠੀਕ ਆ ਵੀ ਬਾਈ ਨਾਲ ਕਰਿਓ ਸੰਪਰਕ, ਨੰਬਰ ਮੈਂ ਲਾ ਦੂੰਗਾ ਬਾਈ ਦਾ ਸਕਰੀਨ ਤੇ।
ਹਾਂਜੀ।
ਠੀਕ ਆ ਜੀ, ਜੇ ਕਿਸੇ ਨੇ ਚੰਗੀਆਂ ਬਰੀਡਿੰਗਾਂ ਵਾਲੀਆਂ ਘੋੜੀਆਂ ਲੈਣੀਆਂ ਹੋਣ ਤੇ ਬਾਈਆਂ ਨਾਲ ਉਹ ਬੰਦਾ ਵੀ ਸੰਪਰਕ ਕਰ ਲੇ। ਬਾਈਆਂ ਕੋਲ ਚੰਗੀਆਂ ਮਾਰਵਾੜੀ ਲਾਈਨ ਦੀਆਂ ਘੋੜੀਆਂ ਤੇ ਨੁਕਰੀਆਂ ਘੋੜੀਆਂ ਹਰ ਵੇਲੇ ਉਪਲਬਧ ਹੁੰਦੀਆਂ ਤੇ ਤੁਹਾਨੂੰ ਬਾਈ ਸਹੀ ਗਾਈਡ ਕਰਨਗੇ, ਗਲਤ ਰਾਏ ਨਹੀਂ ਦਿੰਦੇ। ਸੋ ਵੀਡੀਓ ਸ਼ੇਅਰ ਕਰਿਓ ਬਾਈ ਜੀ। ਸਤਿ ਸ਼੍ਰੀ ਅਕਾਲ।